ਪਿੰਡ ਕਲੀਚਪੁਰ ਦੇ ਇੱਕ ਮੈਂਬਰ ਵੱਲੋਂ ਪੰਚਾਇਤ ਨੂੰ ਸਮਰਥਨ ਦੇ ਕੇ ਸਰਪੰਚ ਦਾ ਕੋਰਮ ਕੀਤਾ ਪੂਰਾ। ਸਰਪੰਚ ਮਨਜੀਤ ਸਿੰਘ ਨੇ ਕੋਰਮ ਪੂਰਾ ਹੋਣ ਤੋਂ ਬਾਅਦ ਪਿੰਡ ਦੇ ਵਿਕਾਸ ਨੂੰ ਕਰਵਾਉਣ ਦਾ ਕੀਤਾ ਦਾਅਵਾ। ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪੈਂਦੇ ਪਿੰਡ ਕਲੀਚਪੁਰ 'ਚ ਸਰਪੰਚ ਦਾ ਕੋਰਮ ਪੂਰਾ ਨਹੀਂ ਸੀ, ਪਰ ਅੱਜ ਪਿੰਡ ਦੇ ਮੁਹਤਬਰਾਂ ਵੱਲੋਂ ਆਪਣੀ ਸੂਝ-ਬੂਝ ਦੇ ਨਾਲ ਮੈਂਬਰ ਧਰਮਪਾਲ ਨੂੰ ਸਰਪੰਚ ਨਾਲ ਜੋੜ ਕੇ ਸਮਰਥਨ ਦੇ ਦਿੱਤਾ ਗਿਆ ਹੈ, ਜਿਸ ਕਰਕੇ ਹੁਣ ਸਰਪੰਚ ਮਨਜੀਤ ਸਿੰਘ ਦਾ ਕੋਰਮ ਪੂਰਾ ਹੋ ਗਿਆ ਹੈ ਅਤੇ ਪਿੰਡ ਕਲੀਚਪੁਰ ਦੇ ਵਿਕਾਸ ਕੰਮ ਜਲਦੀ ਸ਼ੁਰੂ ਹੋਣਗੇ। ਇਸ ਮੌਕੇ ਤੇ ਪਿੰਡ ਕਲੀਚਪੁਰ ਦੇ ਵੱਡੀ ਗਿਣਤੀ 'ਚ ਲੋਕ ਹਾਜ਼ਰ ਸਨ।
ਕਿਸ ਵਿਸ਼ੇ 'ਚ ਮੀਟਿੰਗ ਰੱਖੀ ਗਈ ਸੀ?
ਦੇਖੋ ਜੀ, ਸਭ ਤੋਂ ਪਹਿਲੇ ਤੇ ਮੈਂ ਆਪ ਸਭ ਪੱਤਰਕਾਰਾਂ ਭਰਾਵਾਂ ਦਾ ਅਤੇ ਇੱਥੇ ਜਿਹੜੀ ਜਿੰਨੀ ਵੀ ਮੀਟਿੰਗ ਵਿੱਚ ਪਹੁੰਚੇ ਹੋਏ ਮੇਰੇ ਸਾਥੀ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਮੇਰੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਇੱਥੇ ਪਹੁੰਚੇ ਆ। ਮੀਟਿੰਗ ਇਸ ਸੰਬੰਧ ਵਿੱਚ ਸੀ ਜੀ ਕਿ ਪਿੱਛੇ ਇਲੈਕਸ਼ਨ ਹੋਇਆ ਸੀ ਪੰਦਰਾਂ ਅਕਤੂਬਰ ਨੂੰ, ਜਿਹਦੇ ਵਿੱਚ ਮੈਂ ਸਰਪੰਚ ਬਣਿਆ ਸੀ। ਇਸ ਤੋਂ ਪਿਛਲੀ ਟਰਮ ਮੇਰੇ ਘਰ ਵਾਲੀ ਸਰਪੰਚ ਸੀ ਅਤੇ ਉਸ ਵਕਤ ਮੇਰੇ ਨਾਲ ਜਿਹੜੇ ਤਿੰਨ ਮੈਂਬਰ ਸੀ ਅਤੇ ਦੂਸਰੇ ਪਾਸੇ ਚਾਰ ਮੈਂਬਰ ਸੀ, ਕੋਰਮ ਪੂਰਾ ਨਹੀਂ ਸੀ ਪੰਚਾਇਤ ਦਾ। ਸੋ ਇੱਕ ਬਹੁਤ ਅੱਛੀ ਪਿੰਡ ਦੇ ਸੁਧਾਰ ਲਈ ਔਰ ਪਿੰਡ ਦੀ ਸ਼ੁਭ ਸ ਸੋਚਦੇ ਹੋਏ ਜਿਹੜੇ ਸ੍ਰੀ ਧਰਮਪਾਲ ਮੈਂਬਰ ਸੀ, ਇਹ ਮੇਰੇ ਨਾਲ ਇਹਨਾਂ ਨੇ ਅੱਜ ਸਮਰਥਨ ਦਿੱਤਾ ਹੈ, ਜਿਸ ਕਰਕੇ ਜੋ ਪਿਛਲੇ ਇੱਕ ਸਾਲ ਤੋਂ ਪਿੰਡ ਦੇ ਵਿਕਾਸ ਕਾਰਜ ਅਧੂਰੇ ਪਏ ਸੀ, ਉਹ ਅਸੀਂ ਅੱਜ ਦੁਬਾਰਾ ਸ਼ੁਰੂ ਕਰਨ ਜਾ ਰਹੇ ਹਾਂ। ਇਸੇ ਵਿਸ਼ੇ 'ਤੇ ਜਿਹੜੀ ਅੱਜ ਮੇਨ ਮੀਟਿੰਗ ਸੀ, ਹੋਰ ਕੋਈ ਏਜੰਡਾ ਨਹੀਂ ਹੈ। ਸਿਰਫ ਤੇ ਸਿਰਫ ਇਹੀ ਹੈ ਕਿ ਪਿਛਲੇ ਜੋ ਕਾਫੀ ਸਮੇਂ ਤੋਂ ਪਿੰਡ ਪਛੜ ਗਿਆ ਸੀ, ਪਿੰਡ ਦੇ ਚਾਰ ਪਾਸੇ ਨਾਲੇ, ਗਲੀਆਂ ਜਿਹੜੀਆਂ ਉਹ ਬਲੋਕ ਪਈਆਂ, ਕੋਈ ਉਹਦਾ ਸੁਧਾਰ ਨਹੀਂ ਹੋ ਰਿਹਾ, ਕਿਉਂਕਿ ਫਾਈਨੈਂਸ਼ੀਅਲੀ ਮੈਂ ਕੋਈ ਵ- ਵਰਤੋਂ ਨਹੀਂ ਸੀ ਕਰ ਸਕਦਾ ਕਿਸੇ ਕੰਮ ਦੀ। ਇਸ ਕਰਕੇ ਅੱਜ ਇਹ ਇਹਨਾਂ ਨੇ ਮੇਰਾ ਸਾਥ ਦਿੱਤਾ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨੇ ਜਿਹੜਾ ਆਪਣੇ ਤਾਂ ਕਿ ਇਹਨਾਂ ਦੇ ਆਉਣ ਨਾਲ ਜਿਹੜਾ ਪਿੰਡ ਦੇ ਵਿਕਾਸ ਕੰਮ ਜਿਹੜੇ ਸ਼ੁਰੂ ਹੋ ਜਾਣ। ਮਤੇ ਅੱਜ ਪਾਈ ਜੀ। ਦੇਖੋ ਜੀ, ਪਹਿਲੇ ਤੇ ਇਹ ਜਿਹੜੇ ਜਿੱਥੇ ਅਸੀਂ ਬੈਠੇ ਹਾਂ, ਕਮਿਊਨਿਟੀ ਹਾਲ ਦੇ ਸਾਹਮਣੇ ਇੱਕ ਗਲੀ ਹੈ ਜਿਹੜੀ ਮੇਨ ਸੜਕ ਤੋਂ ਪਿੰਡ ਨੂੰ ਮੇਨ ਅੰਦਰ ਆਉਂਦੀ ਹੈ। ਇਹ ਗਲੀ ਦੀ ਹਾਲਤ ਬਹੁਤ ਖਰਾਬ ਹੈ। ਜਦੋਂ ਬਾਰਿਸ਼ ਹੁੰਦੀ ਹੈ ਤਾਂ ਇੱਥੇ ਗੋਡੇ ਗੋਡੇ ਪਾਣੀ ਖੜ੍ਹਾ ਹੋ ਜਾਂਦਾ ਹੈ। ਪਹਿਲਾ ਮਤਾ ਤਾਂ ਅਸੀਂ ਇਹ ਪਾਇਆ ਕਿ ਇਹ ਗਲੀ ਦਾ ਜਿਹੜਾ ਇਹਨੂੰ ਪੱਕਾ ਕੀਤਾ ਜਾਏ, ਕੰਕਰੀਟ ਨਾਲ ਅਸੀਂ ਪੱਕੀ ਕਰਾਂਗੇ, ਸਾਰਿਆਂ ਦੀ ਸਲਾਹ ਹੋਈ ਹੈ। ਉਸ ਤੋਂ ਉਪਰੰਤ ਪਿੰਡ ਦੇ ਵਿੱਚ ਇੱਕ ਡਾਕਖਾਨਾ ਹੈ, ਜਿਹਦੇ ਵਿੱਚ ਗੁੱਡੀ ਕੁੜੀ ਜਿਹੜੀ ਆ ਉਹ ਉੱਥੇ ਮੁਲਾਜ਼ਮ ਹੈ, ਉਹਨਾਂ ਲਈ ਕੋਈ ਵਾਸ਼ਰੂਮ ਦਾ ਪ੍ਰਬੰਧ ਨਹੀਂ ਹੈ। ਅਤੇ ਪਹਿਲ ਦੇ ਆਧਾਰ 'ਤੇ ਮੈਂਬਰਾਂ ਨੇ ਮੈਨੂੰ ਸਲਾਹ ਪਿੰਡ ਵਾਸੀਆਂ ਨੇ ਦਿੱਤੀ ਹੈ ਕਿ ਉਹਨਾਂ ਲਈ ਉਹ ਵਾਸ਼ਰੂਮ ਜ਼ਰੂਰ ਬਣਨਾ ਚਾਹੀਦਾ ਅਤੇ ਉੱਥੇ ਇੱਕ ਨਲਕਾ ਲੱਗਣਾ ਚਾਹੀਦਾ। ਇਸ ਤੋਂ ਉਪਰੰਤ ਇੱਕ ਨਾਲਾ ਹੈ ਜੋ ਕਿ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਤੋਂ ਥੱਲੇ ਨੂੰ ਜਾਂਦਾ ਹੈ, ਉਹ ਹੈ ਸੁਖਦੇਵ ਸਿੰਘ ਦੇ ਘਰ ਤੋਂ ਲੈ ਕੇ ਬਲਵੀਰ ਫੌਜੀ ਦੇ ਘਰ ਤੱਕ। ਅਤੇ ਉਹ ਕਾਫੀ ਦਿਨ ਤੋਂ ਮੰਗ ਸੀ ਮੇਰੇ ਜਿਹੜੇ ਵੀ ਪਿੰਡ ਵਾਸੀ ਸੀ ਕਿ ਉਹ ਹੋਣਾ ਚਾਹੀਦਾ। ਇੱਕ ਮਤਾ ਸੀ ਉਹਦਾ ਪਾਇਆ ਕਿ ਉਹ ਨਾਲਾ ਬਣਨਾ ਚਾਹੀਦਾ। ਸੋ ਇੱਦਾਂ ਹੀ ਜਿੱਦਾਂ ਜਿੱਦਾਂ ਵੀ ਸਾਡੇ ਕੋਲ ਕੋਈ ਫਾਈਨੈਂਸ਼ੀਅਲ ਆਂਦਾ ਜਾਏਗਾ, ਉਸ ਮੁਤਾਬਕ ਅਸੀਂ ਅੱਗੇ ਜਿਹੜਾ ਉਹ ਕਾਰ ਵਿਕਾਸ ਕਾਰਜਾਂ ਵੱਲ ਚੱਲੇ।
ਸਰਪੰਚ ਸਾਹਿਬ, ਕਿੰਨੇ ਮੈਂਬਰ ਸੀ ਤੁਹਾਡੇ ਪਿੰਡ ਦੇ ਵਿੱਚ ਤੇ ਕਿੰਨੇ ਮੈਂਬਰ ਤੁਹਾਡੇ ਕੋਲ ਜਿਹੜਾ ਕੋਰਮ ਪੂਰਾ ਕਰਨਾ ਸੀ?
ਦੇਖੋ, ਇਸ ਪਿੰਡ ਦੇ ਵਿੱਚ ਸੱਤ ਮੈਂਬਰੀ ਜਿਹੜੀ ਆ ਉਹ ਪੰਚਾਇਤ ਹੈ, ਇੱਕ ਸਰਪੰਚ, ਸੱਤ ਮੈਂਬਰ। ਇਸ ਤੋਂ ਪਹਿਲੇ ਮੇਰੇ ਕੋਲ ਤਿੰਨ ਮੈਂਬਰ ਸੀ, ਜਿਹਦੇ ਕਰਕੇ ਕੋਈ ਕੰਮ ਨਹੀਂ ਸੀ ਹੋ ਰਿਹਾ। ਅੱਜ ਸ੍ਰੀ ਧਰਮਪਾਲ ਜੀ ਆ ਕੇ ਮੇਰੇ ਕੋਲ ਚਾਰ ਮੈਂਬਰ ਹੋਏ ਆ, ਜਿਨ੍ਹਾਂ ਦੀ ਵਜ੍ਹਾ ਨਾਲ ਜਿਹੜਾ ਪਿੰਡ ਦਾ ਵਿਕਾਸ ਕਾਰਜ ਜਿਹੜਾ ਉਹ ਸ਼ੁਰੂ ਹੋਏਗਾ।
ਧਰਮਪਾਲ ਜੀ ਕਿਹੜੀ ਪਾਰਟੀ ਨੂੰ ਛੱਡ ਕੇ ਜਿਹੜੀ ਅੱਜ ਤੁਹਾਡੇ ਨਾਲ ਜੁੜੇ?
ਦੇਖੋ, ਪਾਰਟੀ ਦੀ ਤਾਂ ਇੱਥੇ ਕੋਈ ਗੱਲ ਨਾ ਕਰੀਏ ਆਪਾਂ, ਕਿ ਜਿਹੜੇ ਪਿੰਡ ਦੇ ਵਿੱਚ ਜੋ ਭਗਵੰਤ ਸ੍ਰੀ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਪਿੰਡਾਂ ਦੇ ਵਿੱਚ ਜਿਹੜੇ ਆ ਉਹ ਸਰਪੰਚ ਆ ਜਿਹੜੇ ਉਹ ਬਿਨਾਂ ਪਾਰਟੀ ਦੇ ਚੁਣੇ ਜਾਣਗੇ। ਸੋ ਮੈਂ ਤਾਂ ਉਹ ਚੀਜ਼ ਨੂੰ ਮੁੱਖ ਨਹੀਂ ਰੱਖਿਆ। ਪਿਛ ਪਿਛਲੇ ਸਾਲ ਪਿਛਲੀ ਟਰਮ ਵਿੱਚ ਮੇਰੇ ਮਿਸਿਸ ਜਿਹੜੀ ਉਹ ਕਮਲਜੀਤ ਕੌਰ ਜੀ ਸਰਪੰਚ ਸੀ। ਅਸੀਂ ਤਾਂ ਕਿਸੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵਿਕਾਸ ਦੇ ਕੰਮ ਕੀਤੇ ਆ ਅਤੇ ਹੁਣ ਵੀ ਅਸੀਂ ਇਹੀ ਕਹਾਂਗੇ ਵੀ ਕਿ ਅਸੀਂ ਪਾਰਟੀ ਨੂੰ ਨਹੀਂ ਜੋੜਦੇ, ਅਸੀਂ ਪਿੰਡ ਦੀ ਭਲਾਈ ਨੂੰ ਲੈ ਕੇ ਅਤੇ ਜਿਹੜੇ ਕੰਮ ਵਿਕਾਸ ਕਾਰਜ ਕਰਾਂਗੇ।
ਕਿੰਨੇ ਮੈਂਬਰਾਂ ਤੁਹਾਨੂੰ ਸਮਰਥਨ ਦਿੱਤਾ ਅੱਜ?
ਅੱਜ ਚਾਰ ਮੈਂਬਰ ਹੈ ਜੀ ਮੇਰੇ ਕੋਲ।
ਨਹੀਂ, ਟੋਟਲ ਜਿਹੜਾ ਅੱਜ ਮੈਂਬਰ ਜੁੜੇ ਉਹ ਕਿੰਨੇ ਜੁੜੇ ਆ?
ਇੱਕ ਜੋ ਮੈਂਬਰ ਜੁੜਿਆ ਜੀ, ਧਰਮਪਾਲ ਜੀ।
ਉਹ ਕੋਰਮ ਪੂਰਾ ਤੁਹਾਡਾ ਹੋ ਗਿਆ?
ਕੋਰਮ ਪੂਰਾ ਹੋ ਗਿਆ ਜੀ।
ਮੇਰਾ ਨਾਮ ਧਰਮਪਾਲ ਜੀ।
ਤੇ ਪਿੰਡ ਕਿਹੜਾ?
ਪਿੰਡ ਕਲੀਚਪੁਰ।
ਹਾਂਜੀ, ਕੀ ਅੱਜ ਤੁਸੀਂ ਇਹ,
ਮੰਨ ਲਓ ਵੀ ਮੈਂ ਪਿੰਡ ਦੇ ਵਿਕਾਸ ਨੂੰ ਲੈ ਕੇ ਅੱਗੇ ਚੱਲਣਾ।
ਅੱਜ ਸਰਪੰਚ ਸਾਹਿਬ ਨਾਲ ਆਏ ਹੋ, ਪਿੰਡ ਦੇ ਹੋਰ ਵਿਕਾਸ ਦੇ ਕੰਮਾਂ ਦਾ ਮਤਾ ਵੀ ਪਿਆ, ਕਿੱਦਾਂ ਦੇਖਦੇ ਹੋ?
ਹਾਂ ਹਾਂਜੀ। ਹਾਂਜੀ। ਹਾਂਜੀ।
ਸਮਰਥਨ ਦੇ ਰਹੇ ਹੋ ਅੱਜ ਤੁਸੀਂ ਆਪਣੇ ਸਰਪੰਚ ਸਾਹਿਬ ਨੂੰ?
ਹਾਂਜੀ ਹਾਂਜੀ।